ਜਿਹੜੀ ਅਸੀਂ ਇੱਥੇ ਫਰਿਆਦ ਕੀਤੀ ਸੀ, ਉਹਦੇ ਸਬੰਧ ਵਿੱਚ ਸਿੰਘ ਸਾਹਿਬ ਜੀ ਨੇ ਸਾਨੂੰ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਸੀ। ਉਸ ਦੇ ਸਬੰਧ ਵਿੱਚ ਮੈਂ ਪਹੁੰਚੀ ਹਾਂ, ਕਿਉਂਕਿ ਹੁਕਮ ਹੋਇਆ ਸੀ ਵੀ ਜਿਹੜੇ 2007 ਤੋਂ 2017 ਤੱਕ ਕੈਬਨਿਟ ਵਿੱਚ ਵਜ਼ੀਰ ਰਹੇ ਹੈ, ਉਹ ਆਪਣਾ ਆਪਣਾ ਸਪਸ਼ਟੀਕਰਨ ਦੇਣ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ 2007 ਤੋਂ 2012 ਤੱਕ ਨਾ ਮੈਂ ਐਮਐਲਏ ਸੀ ਤੇ ਨਾ ਮੈਂ ਵਜ਼ੀਰ ਸੀ। 2012 ਵਿੱਚ ਮੈਂ 14 ਮਾਰਚ ਨੂੰ ਸਹੁੰ ਚੁੱਕੀ ਹੈ ਕੈਬਨਿਟ ਦੀ ਤੇ 30 ਮਾਰਚ ਨੂੰ ਮੈਂ ਅਸਤੀਫਾ ਦਿੱਤਾ ਹੈ। ਤੇ ਉਹ 16 ਦਿਨਾਂ ਦੇ ਦੌਰਾਨ ਮੇਰੀ ਹੋਂਦ ਵਿੱਚ ਨਾ ਹੀ ਕੋਈ ਐਸਾ ਚਲੰਤ ਮਸਲਾ ਆਇਆ ਜਿਸ ਦੇ ਅੱਜ ਸਾਰੇ ਮਸਲੇ ਪੈਦਾ ਹੋਏ, ਜਿਹਦੇ ਅੱਜ ਗਲਤੀਆਂ ਗੁਨਾਹਾਂ ਦੀ ਚਰਚਾ ਕੀਤੀ ਜਾ ਰਹੀ ਹੈ। ਉਹਨਾਂ 16 ਦਿਨਾਂ ਦੇ ਵਿੱਚ ਕੋਈ ਐਸੀ ਘਟਨਾ ਨਹੀਂ ਆਈ ਜਿਹਦੇ ਵਿੱਚ ਮੇਰੀ ਕੋਈ ਸਲਾਹ ਹੋਵੇ ਜਾਂ ਸੁਝਾਅ ਹੋਵੇ ਜਾਂ ਕਿਸੇ ਕਾਰਵਾਈ ਵਿੱਚ ਮੇਰਾ ਫੈਸਲੇ ਵਿੱਚ ਮੈਂ ਹੋਵਾਂ। ਸੋ ਉਹ ਮੈਂ ਬੇਨਤੀ ਕਰਕੇ ਚੱਲੀ ਹਾਂ ਕਿ ਮੇਰਾ ਇੰਨਾ ਕੁ ਰੋਲ ਹੈ, 16 ਦਿਨ ਮੈਂ ਵਜ਼ੀਰ ਰਹੀ ਹਾਂ ਤੇ ਸਿੰਘ ਸਾਹਿਬ ਜੀ ਸਮੇਂ-ਸਮੇਂ ਦੇ ਨਾਲ ਜਦੋਂ ਵੀ ਕੋਈ ਪੰਥਕ ਮਰਿਆਦਾ ਦੀ ਗੱਲ ਆਈ ਹੈ, ਗੁਰਮਤਿ ਸਿੱਖ ਰਹਿਤ ਮਰਿਆਦਾ ਦੀ ਗੱਲ ਆਈ ਹੈ, ਜਦੋਂ ਕੋਈ ਪੰਥਕ ਮਸਲੇ ਦੀ ਗੱਲ ਆਈ ਹੈ, ਮੈਂ ਹਮੇਸ਼ਾ ਹੀ ਉਹਦੇ ਵਾਸਤੇ ਪਹਿਰੇਦਾਰੀ ਕੀਤੀ ਹੈ ਤੇ ਡਟ ਕੇ ਖਲੋਤੀ ਹੈ। ਭਾਵੇਂ ਸਾਰੀ ਸੰਗਤ ਨੂੰ ਪਤਾ ਹੈ ਕਿ ਇੱਕ ਵਾਰੀ ਜਿਹੜੇ ਜਥੇਦਾਰ ਸਨ ਗਿਆਨੀ ਪੂਰਨ ਸਿੰਘ ਜੀ, ਉਹਨਾਂ ਨੇ ਵੀ ਗਲਤੀ ਕੀਤੀ ਸੀ, ਉਹਨਾਂ ਨੇ ਮਰਿਆਦਾ ਦਾ ਘਾਣ ਕੀਤਾ ਸੀ ਤੇ ਮੈਂ ਉਹਨਾਂ ਅੱਗੇ ਵੀ ਡਟ ਕੇ ਖਲੋ ਗਈ ਸੀ। ਇਹ 2000 ਦੀ ਗੱਲ ਹੈ। ਜਦੋਂ ਕਦੀ ਵੀ ਕਿਸੇ ਮਸਲੇ ਵਿੱਚ ਐਗਜ਼ੈਕਟਿਵ ਵਿੱਚ ਗੱਲ ਆਈ ਹੈ ਜਾਂ ਪੰਥਕ ਤੌਰ ਤੇ ਆਈ ਹੈ, ਮੈਂ ਹਮੇਸ਼ਾ ਹੀ ਆਪਣੇ ਪਹਿਰੇਦਾਰੀ ਕਰਕੇ ਆਪਣਾ ਜੀਵਨ ਨਿਭਾਇਆ। ਤੇ 550 ਸਾਲਾਂ ਦੇ ਵਿੱਚ ਸ਼ਤਾਬਦੀ ਆਈ, ਉੱਥੇ ਵੀ ਬਹੁਤ ਸਾਰੀਆਂ ਗੱਲਾਂ ਆਈਆਂ ਜਿੱਥੇ ਮਰਿਆਦਾ ਦੀ ਗੱਲ ਸੀ, ਜਿੱਥੇ ਬਾਣੀ ਦੀ ਵਿਚਾਰ ਦੀ ਗੱਲ ਸੀ, ਜਿੱਥੇ ਉੱਥੇ ਬਾਣੀ ਵਿੱਚ ਚੇਂਜ ਕਰਨ ਦੀ ਗੱਲ ਸੀ, ਮੈਂ ਉੱਥੇ ਵੀ ਡਟ ਕੇ ਖੜ੍ਹੀ ਹੋਈ। ਸੋ ਇਹ ਠੀਕ ਹੈ, ਕਈ ਵਾਰੀ ਬੰਦਾ ਆਪਣੇ ਘਰ ਵਿੱਚ ਸਵਾਰਨ ਵਾਸਤੇ, ਘਰ ਨੂੰ ਬਚਾਉਣ ਵਾਸਤੇ ਅੰਦਰ ਖਾਤੇ ਹੀ ਸਾਰੀਆਂ ਵਿਚਾਰਾਂ ਕਰਦਾ ਹੈ, ਲੇਕਿਨ ਉਹ ਸਾਰੀਆਂ ਗੱਲਾਂ ਨੂੰ ਭਾਵੇਂ ਮੈਂ ਸਹੀ ਕਹਿੰਦੀ ਸੀ, ਪਰ ਸਾਡੇ ਪ੍ਰਧਾਨ ਸਾਹਿਬ ਨੇ ਉਹਨੂੰ ਵਿਰੋਧ ਵਿੱਚ ਲਿਆ, ਜਿਹਦੇ ਕਰਕੇ ਦੋ ਵਾਰ ਮੈਨੂੰ ਪਾਰਟੀ ਚੋਂ ਬਾਹਰ ਕੱਢਿਆ ਤੇ ਮੈਂ ਸਾਰਾ ਜੋਖਮ ਝੱਲਿਆ। ਇਸ ਕਰਕੇ ਅਸੀਂ ਆਏ ਹਾਂ ਕਿ ਪੰਥ ਵਿੱਚ ਜਿਹੜੀ ਦੁਬਿਧਾ ਪਈ ਹੈ, ਉਹ ਦੁਬਿਧਾ ਦੂਰ ਹੋਵੇ, ਕਿਉਂਕਿ ਸਾਡੇ ਮਨ 'ਚ ਇੱਕੋ ਹੀ ਗੱਲ ਹੈ। ਪਿੱਛੇ ਜਦੋਂ ਇੱਥੇ ਮਸਲਾ ਆਇਆ ਸੀ ਕਿ ਮਾਫੀ ਕਿਸ ਤਰ੍ਹਾਂ ਮੰਗੀ ਜਾਂਦੀ ਹੈ, ਉਦੋਂ ਵੀ ਮੈਂ ਬੋਲੀ ਹਾਂ ਕਿ ਮਾਫੀ ਮੰਗਣ ਦਾ ਢੰਗ ਇੱਕੋ ਹੀ ਹੈ, ਜੋ ਸਾਡੀ ਰੀਤ ਹੈ, ਜੋ ਸਾਡੀ ਪਰੰਪਰਾ ਹੈ, ਜੋ ਸਾਡੀ ਮਰਿਆਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਪੇਸ਼ ਹੋਣਾ ਹੁੰਦਾ ਹੈ। ਤੇ ਫਸੀਲ ਤੋਂ ਸਾਡੇ ਸਿੰਘ ਸਾਹਿਬਾਨ ਸਾਨੂੰ ਸੁਣਦੇ ਹੈ ਤੇ ਸਾਨੂੰ ਸਜ਼ਾ ਲਾਉਂਦੇ ਹੈ। ਸੋ ਅੱਜ ਮੈਂ ਇਸ ਗੱਲ ਦਾ ਸਕੂਨ ਮਹਿਸੂਸ ਕਰਦੀ ਹਾਂ ਕਿ ਕਮ ਸੋ ਕਮ ਹੋਰ ਕੁਝ ਨਹੀਂ ਤਾਂ ਵਿਧੀ ਵਿਧਾਨ ਤੇ ਅੱਜ ਕੌਮ ਨੂੰ ਪਤਾ ਲੱਗੀ ਵਿਧੀ ਵਿਧਾਨ ਤੇ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੀ। ਔਰ ਇਸ ਗੱਲ ਦਾ ਵੀ ਮੈਨੂੰ ਦਿਲਾਸਾ ਹੈ, ਆਸਰਾ, ਹੌਸਲਾ ਹੈ ਕਿ ਜਿਹੜੀ ਗੱਲ ਲੋਕਾਂ ਵਿੱਚ ਚਰਚਾ ਬਣ ਗਈ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਾਂ ਕੋਈ ਮੰਨਦਾ ਹੀ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਮਰਜ਼ੀ ਕਰੀ ਜਾਣ, ਕੋਈ ਪਰਵਾਹ ਨਹੀਂ ਕਰਦਾ। ਲੇਕਿਨ ਅੱਜ ਦੁਨੀਆ ਦੇ ਲੋਕਾਂ ਨੂੰ ਪਤਾ ਲੱਗ ਗਿਆ, ਸਾਰੇ ਧਰਮਾਂ ਦੇ ਲੋਕਾਂ ਨੂੰ, ਕਿ ਇੱਕ ਮਹਾਨ ਤਖਤ ਹੈ ਸ਼੍ਰੀ ਅਕਾਲ ਤਖਤ ਸਾਹਿਬ, ਜਿੱਥੇ ਸਾਰੀ ਕੌਮ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਕੋਈ ਫੈਸਲਾ ਹੁੰਦਾ ਹੈ ਤੇ ਤਖਤ ਤੋਂ ਆਵਾਜ਼ਾ ਆਉਂਦਾ ਹੈ, ਸੰਦੇਸ਼ ਦਿੱਤਾ ਜਾਂਦਾ ਹੈ, ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ ਹੈ, ਆਦੇਸ਼ ਦਿੱਤਾ ਜਾਂਦਾ ਹੈ ਜਾਂ ਕੋਈ ਸਜ਼ਾ ਦਿੱਤੀ ਜਾਂਦੀ ਹੈ। ਹਰ ਸਿੱਖ ਨੂੰ, ਵੱਡਾ ਹੋਵੇ, ਛੋਟਾ ਹੋਵੇ, ਵੱਡਾ ਰਾਜੇ ਮਹਾਰਾਜੇ ਵੀ ਹੋਣਗੇ, ਉਹਨਾਂ ਨੂੰ ਵੀ ਸਿਰ ਨਿਵਾਉਣਾ ਪਏਗਾ। ਸੋ ਅਸੀਂ ਵੀ ਬੇਨਤੀ ਕਰਨ ਆਏ ਹਾਂ ਕਿ ਸਾਡੇ ਪ੍ਰਤੀ ਵੀ ਕੋਈ ਹੁਕਮ ਹੋਵੇ ਸਿੰਘ ਸਾਹਿਬ ਜੀ ਦਾ, ਅਸੀਂ
ਬੀਬੀ ਜੀ, ਆਖਰੀ ਸਵਾਲ ਹੈ।
ਰਹੇ ਹੋ, ਪਰ ਕੋਰ ਕਮੇਟੀ ਮੈਂਬਰ ਲੰਮਾ ਚਿਰ ਰਹੇ ਹੋ, ਉੱਥੇ ਵੀ ਇਹ ਮਾਮਲੇ ਵਿਚਾਰੇ ਜਾਂਦੇ ਰਹੇ ਸੀ।
ਅਸੀਂ ਨਹੀਂ, ਤੁਹਾਨੂੰ ਭੁਲੇਖੇ ਆ ਸਾਰੇ। ਦੇਖੋ, ਤੁਸੀਂ ਮੀਡੀਆ ਵਾਲੇ ਨੇ ਤਾਂ ਗੱਲਾਂ ਕਹੀ ਜਾਣੀਆਂ ਹੁੰਦੀਆਂ। ਕਿਸੇ ਪਾਰਟੀ ਪੱਧਰ ਤੇ ਮੈਂ ਤੁਹਾਨੂੰ ਕਹਿ ਸਕਦੀ ਹਾਂ, ਮੈਂ ਵਿੱਚ ਲਿਖਿਆ ਹੋਇਆ ਕਿ ਪਾਰਟੀ ਪੱਧਰ ਤੇ ਵੀ ਜਾਂ ਸਰਕਾਰ ਵਿੱਚ ਕੈਬਨਿਟ ਦੀ ਮਿਨਿਸਟਰੀ ਵਿੱਚ ਵੀ ਕੋਈ ਕਿਸੇ ਕਿਸਮ ਦਾ ਮਸਲਾ ਐਸਾ ਨਹੀਂ ਆਇਆ ਜਿਹੜਾ ਵਿਚਾਰਿਆ ਗਿਆ ਹੋਵੇ। ਇਹ ਜੋ ਫੈਸਲੇ ਹੋਏ ਉੱਪਰੋਂ ਹੋਏ ਹੈ, ਅਸੀਂ ਇਸੇ ਕਰਕੇ ਅੰਦਰ ਵਿਰੋਧ ਕਰਦੇ ਸੀ।
ਬੀਬੀ ਜੀ, ਇੱਕੋ ਸਵਾਲ ਹੈ, ਮੰਨ ਲਓ ਕਿ ਜੇਕਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰੀ ਸਜ਼ਾ ਤਾਂ ਲਗਾਉਣੀ ਹੈ, ਧਾਰਮਿਕ ਚਾਹੇ ਰਾਜਸੀ, ਕਿਉਂਕਿ ਤੁਹਾਡੇ ਸੁਧਾਰ ਲਹਿਰ ਵੱਲੋਂ ਕਿਹਾ ਗਿਆ ਸੀਗਾ ਕਿ 10 ਸਾਲ ਵਾਸਤੇ ਲਾਂਭੇ ਕਰ ਦੇਣਾ ਚਾਹੀਦਾ ਹੈ ਅਕਾਲੀ ਦਲ ਦੇ ਲੀਡਰਾਂ ਨੂੰ। ਹੁਣ ਜਿਹੜੇ 17 ਜਣਿਆਂ ਦੀ ਲਿਸਟ ਆਈ ਹੈ, ਉਹਦੇ ਵਿੱਚ ਤੁਹਾਡਾ ਵੀ ਨਾਮ ਹੈ, ਪਰਮਿੰਦਰ ਢੀਂਡਸਾ ਹੋਰਾਂ ਦਾ ਨਾਮ ਹੈ। ਜੇਕਰ ਕੱਲ੍ਹ ਨੂੰ ਇਸ ਤਰ੍ਹਾਂ ਹੁੰਦਾ ਹੈ ਜਾਂ ਸਾਲ ਵਾਸਤੇ ਜਾਂ 6 ਮਹੀਨੇ ਵਾਸਤੇ ਰਾਜਸੀ ਅਤੇ ਧਾਰਮਿਕ ਤੌਰ ਤੇ ਤੁਹਾਨੂੰ ਲਾਂਭੇ ਕੀਤਾ ਜਾਂਦਾ ਹੈ, ਤੁਸੀਂ ਉਸ ਨੂੰ ਪ੍ਰਵਾਨ ਕਰੋਗੇ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ, ਪੰਜਾਂ ਸਿੰਘ ਸਾਹਿਬਾਨਾਂ ਨੇ ਮਿਲ ਕੇ ਵਿਚਾਰ ਕਰਨੀ ਹੈ ਕਿਹਦਾ ਕਿੰਨਾ ਦੋਸ਼ ਹੈ, ਕਿਹਦਾ ਕਿੰਨਾ ਦੋਸ਼ ਹੈ, ਕਿਹਨੇ ਕੀ ਕੀਤਾ। ਮੈਂ 16 ਦਿਨ ਮਿਨਿਸਟਰ ਰਹੀ ਹਾਂ, ਮੈਂ ਤੁਹਾਨੂੰ ਕਹਿ ਤੇ ਰਹੀ ਹਾਂ ਕਿ ਮੈਂ 16 ਦਿਨ ਮਿਨਿਸਟਰ ਰਹੀ ਹਾਂ। ਉਹਨਾਂ 16 ਦਿਨਾਂ ਦੇ ਦੌਰਾਨ ਇਹ ਮਸਲੇ ਹੀ ਨਹੀਂ ਆਏ, ਇਹ ਚਰਚਾ ਹੀ ਨਹੀਂ ਕੋਈ ਆਈ, ਕੋਈ ਐਸੀ ਬਿਪਤਾ ਹੀ ਨਹੀਂ ਬਣੀ। ਇਸ ਕਰਕੇ ਮੈਂ ਸਮਝਦੀ ਹਾਂ ਉਹ ਜੋ ਕਰਨਗੇ ਸਾਨੂੰ ਹੁਕਮ ਪ੍ਰਵਾਨ ਹੈ। ਬਾਕੀ ਮੈਂ ਕੋਈ ਦਿਸ਼ਾ ਨਿਰਦੇਸ਼ ਨਹੀਂ ਦੇ ਸਕਦੀ। ਮੈਂ ਨਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੋਈ ਸਲਾਹ ਦੇ ਸਕਦੀ ਹਾਂ, ਨਾ ਮੈਂ ਕੋਈ ਸੁਝਾਅ ਦੇ ਸਕਦੀ ਹਾਂ। ਇਹ ਉਹਨਾਂ ਦੀ ਮਰਜ਼ੀ ਹੈ, ਜਿਨ੍ਹਾਂ ਕੋਲੋਂ ਉਹਨਾਂ ਸੁਝਾਅ ਲੈਣਾ ਹੋਵੇ ਉਹ ਲੈ ਸਕਦੇ ਹੈ, ਲੇਕਿਨ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਹਨੂੰ ਦਿਸ਼ਾ ਨਿਰਦੇਸ਼ ਦੇ। ਲਈ ਮੈਨੂੰ ਅਫਸੋਸ ਹੈ ਕਿ ਜਿਹੜੀ ਕੁਰਸੀ ਤੇ ਕਿਸੇ ਨੂੰ ਬਿਠਾਇਆ ਗਿਆ ਹੋਵੇ, ਉਹਨੇ ਕੁਰਸੀ ਦਾ ਮਾਣ ਮਰਿਆਦਾ ਤੇ ਉੱਥੋਂ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਹੈ ਉਹ ਪੂਰੀ ਕਰਨੀ ਹੁੰਦੀ ਹੈ ਆਪਣੇ ਤਖਤ ਨੂੰ ਸਮਰਪਿਤ ਹੋ ਕੇ। ਜੇ ਉਸ ਵੇਲੇ ਦੇ ਪ੍ਰਧਾਨ ਸਾਹਿਬ ਨੇ ਜਾਂ ਐਗਜ਼ੈਕਟਿਵ ਨੇ ਇਹ ਜ਼ਿੰਮੇਵਾਰੀ ਪੂਰੀ ਨਹੀਂ ਕੀਤੀ ਜਾਂ ਜਥੇਦਾਰ ਸਾਹਿਬਾਨਾਂ ਨੇ ਵੀ ਇਹ ਪੂਰੀ ਨਹੀਂ ਕੀਤੀ, ਮੈਂ ਸਮਝਦੀ ਹਾਂ ਕਿ ਸਾਰੇ ਇਹ 'ਚ ਇਨਵੋਲਵ ਨੇ। ਸਾਰਿਆਂ ਨੂੰ ਸਗੋਂ ਆਪ ਮਨੋਂ ਆ ਕੇ ਇੱਥੇ ਢਹਿ ਕੇ ਕਹਿਣਾ ਚਾਹੀਦਾ ਹੈ ਕਿ ਜੋ ਹੋਇਆ ਸੀ ਸੱਚ ਦੱਸ ਦੇਣਾ ਚਾਹੀਦਾ ਹੈ। ਜਿਸ ਤਰ੍ਹਾਂ ਮੈਂ ਕਿਹਾ ਕਿ ਮੈਂ 16 ਦਿਨ ਮੰਤਰੀ ਰਹੀ ਹਾਂ, ਮੇਰੇ ਉਸ 16 ਦਿਨ ਦੇ ਦੌਰਾਨ, ਕਿਉਂਕਿ ਸਾਨੂੰ ਮੰਤਰੀ ਸਮੇਂ ਦਾ ਪੁੱਛਿਆ, ਅਸੀਂ ਉਹੀ ਜਵਾਬ ਦੇਣਾ ਹੈ। ਸੋ ਇਸ ਕਰਕੇ ਮੈਂ ਸਮਝਦੀ ਹਾਂ ਕਿ ਸਾਰਿਆਂ ਨੂੰ ਇੱਥੇ ਆ ਕੇ ਸੱਚ ਹੀ ਬੋਲਣਾ ਚਾਹੀਦਾ।
ਤਨਖਾਹੀਆ ਕਰਾਰ ਦਿੱਤਾ ਗਿਆ ਹੈ।
ਮੈਂ ਦੇਖੋ, ਪਹਿਲਾਂ ਇੱਕ ਤੇ ਮੇਰੀ ਬੇਨਤੀ ਹੈ, ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਕਿਸੇ ਦੇ ਵਿਰੋਧ ਵਿੱਚ ਕੋਈ ਐਸਾ ਬਿਆਨ ਨਹੀਂ ਦੇਣਾ। ਮੈਂ ਨਹੀਂ ਚਾਹੁੰਦੀ ਕਿ ਮੈਂ ਕੋਈ ਵਿਰੋਧ ਵਿੱਚ ਕੋਈ ਬਿਆਨ ਦੇਵਾਂ।
ਉਸ ਸਮੇਂ ਦੀ ਐਗਜ਼ੈਕਟਿਵ ਕਮੇਟੀ ਜਾਂ ਜਥੇਦਾਰ ਜ਼ਿੰਮੇਵਾਰ ਨੇ ਜੀ।
ਜਿਹੜੀ ਮੁਆਫੀ ਦਿੱਤੀ ਗਈ ਹੈ।
ਵਾਹਿਗੁਰੂ ਅੱਗੇ ਅਰਦਾਸ ਕਰੋ ਜੀ।
ਉਹ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਹਦੀ ਪਾਲਣਾ ਕਰਨ ਹਿੱਤੀ ਅਸੀਂ ਆਏ ਹਾਂ। ਅਸੀਂ ਅਕਾਲ ਤਖਤ ਸਾਹਿਬ ਨੂੰ ਸਾਰੀ ਸਿੱਖ ਕੌਮ ਸਮਰਪਿਤ ਹੈ। ਸੋ ਜੋ ਵੀ ਹੁਕਮ ਹੋਏਗਾ, ਆਪਦਾ ਪੱਖ ਵੀ ਅਸੀਂ ਸਾਰਾ ਦੱਸ ਦਾਂਗੇ, ਜੋ ਵੀ ਉਹਨਾਂ ਦਾ ਹੁਕਮ ਹੋਇਆ ਤੇ ਜੋ ਉਹਨਾਂ ਦਾ ਹੁਕਮ ਹੈ ਉਹ ਸਾਡੇ ਸਿਰ ਮੱਥੇ ਹੈ।
ਤੁਸੀਂ ਕੀ ਸਮਝਦੇ ਹੋ ਕਿੱਥੇ ਕਿੱਥੇ ਗਲਤੀਆਂ ਹੋਈਆਂ?
ਦੇਖੋ, ਮੈਂ ਕੋਈ ਗੱਲ ਨਹੀਂ ਕਰਨੀ, ਇਹ ਅਕਾਲ ਤਖਤ ਸਾਹਿਬ ਦੇ ਹਿੱਤ 'ਚ ਹੈਗਾ, ਹੱਥ 'ਚ ਹੈ ਸਾਰਾ, ਉਹਨਾਂ ਨੇ ਕਰਨਾ ਫੈਸਲਾ। ਮੈਂ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਆਪਾਂ ਮੰਨਦੇ ਹਾਂ ਕਿ ਗਲਤੀਆਂ ਹੋਈਆਂ।
ਦੇਖੋ, ਮੈਂ ਕੋਈ ਟਿੱਪਣੀ ਨਹੀਂ ਕਰਨੀ। ਅਕਾਲ ਤਖਤ ਸਾਹਿਬ ਦਾ ਹੁਕਮ ਹੈ ਵੀ ਕਿਸੇ ਵੀ ਮੁੱਦੇ ਤੇ ਕੋਈ ਟਿੱਪਣੀ ਨਹੀਂ ਕਰਨੀ। ਜਿੰਨਾ ਤੱਕ ਅਕਾਲ ਤਖਤ ਸਾਹਿਬ ਦਾ ਫੈਸਲਾ ਨਹੀਂ ਆਉਂਦਾ, ਉਹਦੇ ਬਾਰੇ ਮੈਂ ਕੋਈ ਇਸ ਬਾਰੇ ਚਰਚਾ ਨਹੀਂ ਕਰਨਾ ਚਾਹੁੰਦਾ।
ਕੰਪਲੇਂਟ ਦਿੱਤੀ ਸੀਗੀ, ਉਹਦੇ ਉੱਤੇ ਜੋ ਇਨੀਸ਼ੀਏਸ਼ਨ ਕਾਰਵਾਈ ਸ਼ੁਰੂ ਹੋਈ, ਉਹਦੇ ਤੇ ਸੈਟੀਸਫਾਈ ਹੋ ਨਾ ਤੁਸੀਂ?
ਦੇਖੋ, ਮੇਰੀ ਸੈਟੀਸਫੈਕਸ਼ਨ ਜਾਂ ਨਾਨ ਸੈਟੀਸਫੈਕਸ਼ਨ ਦਾ ਕੋਈ ਮਾਇਨੇ ਨਹੀਂ ਜੋ ਅਕਾਲ ਤਖਤ ਸਾਹਿਬ ਕਰਨਗੇ, ਅਸੀਂ ਉਹਦੇ ਪਾਬੰਦ ਹਾਂ।
ਜੀ।
ਜੋ ਵੀ ਹੁਕਮ ਹੋਊਗਾ, ਜੋ ਕੁਝ ਹੋਊਗਾ, ਅਸੀਂ ਸਿਰ ਝੁਕਾ ਕੇ ਉਹਨੂੰ ਮੰਨਣਾ ਹੈ। ਇਹ ਸਾਡੀ ਡਿਊਟੀ ਹੈ ਤੇ ਇਹਨੂੰ ਜਿਵੇਂ ਵੀ ਹੁਕਮ ਜੋ ਸਮੇਂ-ਸਮੇਂ ਤੇ ਜੋ ਆਏਗਾ, ਅਸੀਂ ਉਹਤੇ ਪੂਰਾ ਉਤਰਾਂਗੇ।
ਪਰ ਅਕਾਲੀ ਦਲ ਦਾ ਇਕੱਠਾ ਹੋਣਾ ਬਹੁਤ
ਤੁਹਾਡਾ ਇਸ ਕਰਕੇ ਇੰਪੋਰਟੈਂਟ ਹੈ ਕਿ ਸਭ ਤੋਂ ਪਹਿਲਾਂ ਵੱਡੇ ਢੀਂਡਸਾ ਸਾਹਿਬ ਜੀ ਤੁਸੀਂ ਸੀ, ਜਿਨ੍ਹਾਂ ਨੇ ਆ ਕੇ ਸ੍ਰੀ ਦਰਬਾਰ ਸਾਹਿਬ ਆ ਕੇ ਕਿਹਾ ਸੀ ਕਿ ਜੋ ਵੀ ਪਿਛਲੇ ਸਮੇਂ 'ਚ ਭੁੱਲ ਚੁੱਕ ਹੋ ਗਈ, ਜਦੋਂ ਕੋਈ ਨਾਂ ਨਹੀਂ ਸੀ ਲੈਣ ਲਈ ਤਿਆਰ, ਤੇ ਇੱਥੇ ਇਸ਼ਨਾਨ ਕਰਕੇ ਗਏ ਸੀ, ਉਹਨਾਂ ਕਿਹਾ ਸੀਗਾ ਕਿ ਜੋ ਆਵਾਜ਼ ਚੱਕੀ ਤੇ ਇਸ
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਠੀਕ ਹੈ।
ਵਾਰ ਵੀ ਤੁਹਾਡਾ ਹੀ ਹੋ ਰਿਹਾ ਜੀ।
ਦੇਖੋ, ਗੱਲ ਇਹ ਹੈ, ਜੋ ਅਸੀਂ ਕਰਨਾ ਸੀ ਅਸੀਂ ਕਰਤਾ। ਹੁਣ ਤਾਂ ਅਕਾਲ ਤਖਤ ਸਾਹਿਬ ਦੇ ਨੇ ਕਰਨਾ ਫੈਸਲਾ, ਉਹਨਾਂ ਦਾ ਹੁਕਮ ਹੈ ਅਕਾਲ ਤਖਤ ਸਾਹਿਬ ਦਾ ਬੜਾ ਸਪਸ਼ਟ ਵੀ ਕੋਈ ਕਿਸੇ ਵੀ ਮੁੱਦੇ ਤੇ ਕੋਈ ਟਿੱਪਣੀ ਨਹੀਂ ਕਰਨੀ। ਸੋ ਮੈਂ ਇਹਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਸਿਰਫ ਆਪਦਾ ਵੀ ਮੈਂ ਆਪਦਾ ਲਿਖਤੀ ਰੂਪ ਵਿੱਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਦਾ ਜਿਹੜਾ ਪੱਖ ਉਹ ਰੱਖਣ ਵਾਸਤੇ ਆਇਆ।
ਪਰਮਿੰਦਰ ਜੀ, ਤੁਹਾਨੂੰ ਲੱਗਦਾ ਕਿ ਜਿਹੜੀਆਂ ਕੰਪਲੇਂਟ ਜਿਹੜੇ ਅਕਾਲ ਤਖਤ ਸਾਹਿਬ ਨੇ ਜਿਹੜੀ ਰੋਕ ਲਾਈ ਆ, ਤੁਹਾਨੂੰ ਪਹਿਲਾਂ ਹੀ ਜਾਂ ਦੋਵਾਂ ਧਿਰਾਂ ਨੂੰ ਬਿਆਨਬਾਜ਼ੀ ਨਹੀਂ ਸੀ ਕਰਨੀ ਚਾਹੀਦੀ?
ਯਾਰ, ਮੇਰੀ ਗੱਲ ਸੁਣੋ, ਫੇਰ ਆਪਾਂ ਉਹੀ ਗੱਲ ਕਰ ਰਹੇ ਹਾਂ ਵੀ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਆਪਾਂ ਉਹਦੇ ਤੇ ਕਿਉਂ, ਉਹ ਤੇ ਗੱਲ ਹੀ ਨਹੀਂ ਕਰਨੀ, ਚਰਚਾ ਹੀ ਨਹੀਂ ਕਰਨੀ, ਉਹ ਚਰਚਾ ਹੀ ਨਹੀਂ ਕਰਨੀ ਆਪਾਂ।
ਕਿਆ ਅਕਾਲੀ ਦਲ ਦਾ ਯੂਨਾਈਟ ਹੋਣਾ ਕਿੰਨਾ ਕੁ ਜ਼ਰੂਰੀ, ਕਿਉਂਕਿ ਜਥੇਦਾਰ ਸਾਹਿਬ ਵੱਲੋਂ ਜਾਂ ਵੱਡੇ ਮਾਹਰਾਂ ਵੱਲੋਂ ਵੀ ਕਿਹਾ ਜਾ ਰਿਹਾ?
ਦੇਖੋ, ਅਕਾਲੀ ਦਲ ਦਾ ਯੂਨਾਈਟ ਹੋਣਾ, ਰੀਯੂਨਾਈਟ ਹੋਣਾ ਉਹਦੇ ਨਹੀਂ, ਅਕਾਲੀ ਦਲ ਦਾ ਮਜ਼ਬੂਤ ਹੋਣਾ, ਅਕਾਲੀ ਸੋਚ ਦਾ ਮਜ਼ਬੂਤ ਹੋਣਾ, ਉਹ ਅੱਜ ਲੋੜ ਹੈ ਪੰਜਾਬ ਨੂੰ, ਇਹ ਮੈਂ ਜ਼ਰੂਰ ਕਹਿ ਸਕਦਾ। ਅਕਾਲੀ ਦਲ, ਪਰ ਅਕਾਲੀ ਦਲ ਜੋ ਸਾਡੀਆਂ ਪੁਰਾਣੀਆਂ ਪਰੰਪਰਾਵਾਂ ਸੀ, ਜੋ ਅਕਾਲੀ ਦਲ ਦੀ ਵਿਚਾਰਧਾਰਾ ਸੀ, ਸਿਧਾਂਤ ਸੀ, ਉਹ ਤੇ ਜਿਹੜਾ ਅਕਾਲੀ ਦਲ ਖੜਦਾ ਉਹ ਮਜ਼ਬੂਤ ਹੋਣਾ ਚਾਹੀਦਾ।
ਤੇ ਇਹੀ ਸਾਡੀ ਜਿਹੜੀ ਹੈ।
ਢੀਂਡਸਾ ਸਾਹਿਬ, ਜਿਹੜੀਆਂ ਜੇ ਉਦੋਂ ਤੱਕ ਜੇ ਫੈਸਲਾ ਨਹੀਂ ਹੋਇਆ।
ਉਹ ਤੁਸੀਂ ਸਮਝਦੇ ਹੋ ਮਜ਼ਬੂਤੀ ਆਏਗੀ ਇਸ ਪ੍ਰਕਰਨ ਤੋਂ ਬਾਅਦ ਮਜ਼ਬੂਤੀ ਆਏਗੀ?
ਯਾਰ, ਇਹ ਚੀਜ਼ ਦਾ ਉਸ ਚੀਜ਼ ਨਾਲ ਕੋਈ ਨਹੀਂ, ਇਹ ਤਾਂ ਗਲਤੀਆਂ ਭੁੱਲਾਂ ਦੇ ਸੰਬੰਧੀ ਗੱਲ ਹੈ। ਇਹਦਾ ਅਕਾਲੀ ਦਲ ਦਾ ਮਜ਼ਬੂਤ ਤਾਂ ਪੰਜਾਬ ਦੇ ਲੋਕਾਂ ਨੇ ਦੇਖਣਾ, ਸਿੱਖਾਂ ਨੇ ਦੇਖਣਾ ਵੀ ਕੀ ਚਾਹੁੰਦੇ ਨੇ ਲੋਕ।
ਪਰਮਿੰਦਰ ਜੀ, ਤੁਹਾਨੂੰ ਲੱਗਦਾ, ਪਰਮਿੰਦਰ ਜੀ, ਲੱਗਦਾ ਤੁਹਾਨੂੰ
ਪਰ ਸਿੱਖ ਸਿੱਖਾਂ
ਢੀਂਡਸਾ ਸਾਹਿਬ, ਲੱਗਦਾ ਨਹੀਂ ਜ਼ਿਆਦਾ
ਉਹਨਾਂ ਚਿਰ ਤੱਕ, ਇੱਕ
ਵੱਲੋਂ ਜਿਹੜਾ
ਟਾਈਮ ਲੰਘ ਗਿਆ?
ਮਿੰਟ, ਉਹਨਾਂ ਚਿਰ ਤੱਕ ਇਲੈਕਸ਼ਨਾਂ ਜਿਹੜੀਆਂ ਨੇ, ਜੇ ਫੈਸਲਾ ਨਹੀਂ ਆਉਂਦਾ ਜਾਂ ਕੋਈ, ਤੇ ਜਿਹੜੀਆਂ ਬਾਈ ਇਲੈਕਸ਼ਨਾਂ ਵਾ, ਕਿਉਂਕਿ ਤੁਹਾਡੇ ਵੀ ਇੱਕ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਹੈ, ਬਰਨਾਲਾ ਤੁਹਾਡਾ ਆਪਣਾ ਜ਼ਿਲ੍ਹਾ ਸੰਗਰੂਰ ਦਾ, ਇਹਨਾਂ ਇਲੈਕਸ਼ਨਾਂ ਤੱਕ ਤੇ ਵੀ ਪ੍ਰਭਾਵ ਪਏਗਾ ਇਹਨਾਂ ਦਾ, ਜਿਵੇਂ ਅਕਾਲੀ ਦਲ ਦੀ ਹਾਲਤ ਕਾਫੀ ਪਤਲੀ ਆ ਇਹਨਾਂ ਹਾਲਾਤਾਂ ਕਰਕੇ।
ਸੰਗਤਾਂ
ਦੇਖੋ, ਜਿਹੜੀ ਜੋ ਵੀ ਇਹਨਾਂ ਹਾਲਾਤਾਂ ਨੇ ਸਾਡਾ, ਅਸੀਂ ਕੋਈ ਨਵੀਂ ਪਾਰਟੀ ਨਹੀਂ ਬਣਾਈ, ਅਸੀਂ ਸਿਰਫ ਇੱਕ ਅਕਾਲੀ ਦਲ ਸੁਧਾਰ ਲਹਿਰ ਚਲਾਈ ਹੈ।
ਜੀ। ਹੂੰ
ਸੋ ਉਸ ਰੂਪ 'ਚ ਇਹ ਤਾਂ ਪਾਰਟੀਆਂ ਚੋਣ ਲੜਦੀਆਂ ਹੁੰਦੀਆਂ, ਅਸੀਂ ਤਾਂ ਪਾਰਟੀ ਤਾਂ ਕੋਈ ਆਪਦੀ ਬਣਾਈ ਨਹੀਂ ਹੈਗੀ ਹਜੇ।
ਹੂੰ ਹੂੰ ਬਿਲਕੁਲ, ਤੁਸੀਂ ਸਪਸ਼ਟ ਕੀਤਾ ਸੀਗਾ।
ਸੋ ਇਸ ਕਰਕੇ ਸਾਡਾ ਚੋਣ ਲੜਨ ਦਾ ਤਾਂ ਕੋਈ ਹਜੇ ਸਵਾਲ ਹੀ
ਕਾਰਜਕਾਰੀ, ਮੈਂ
ਨਹੀਂ, ਪਰ ਅਕਾਲੀ ਦਲ ਤੇ
ਪੈਦਾ ਨਹੀਂ ਹੁੰਦਾ।
ਕਾਰਜਕਾਰੀ ਪ੍ਰਧਾਨ
ਤੁਹਾਨੂੰ ਮੰਨਣ ਨੂੰ ਤਿਆਰ ਨਹੀਂ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਤੁਹਾਨੂੰ
ਯਾਰ ਕਿ ਇੱਕ ਗੱਲ ਸਮਝ ਲਓ, ਸੁਖਬੀਰ ਸਿੰਘ ਅਕਾਲੀ ਦਲ ਦੇ ਪ੍ਰਧਾਨ ਬਣਾਏ ਨੇ ਤੇ ਉਹ ਜਿਵੇਂ ਵੀ ਹੈਗਾ, ਪਰ ਕੱਲਾ ਪ੍ਰਧਾਨ ਸਾਰਾ ਕੁਝ ਨਹੀਂ ਹੁੰਦਾ, ਇਹ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ।
ਪਰ ਤਨਖਾਹੀਆ ਘੋਸ਼ਿਤ
ਮੈਂ ਇਹ ਗੱਲ ਕਹਿਣਾ,
ਜਿਹੜੇ ਕਾਰ ਇੱਕ ਮਿੰਟ, ਜਿਹੜੇ ਕਾਰਜਕਾਰੀ ਪ੍ਰਧਾਨ ਨੇ
ਤੋਂ ਬਾਅਦ ਵੀ ਪ੍ਰਧਾਨਗੀ ਨਹੀਂ ਲਈ ਗਈ।
ਉਹ ਯਾਰ ਮੈਂ ਗੱਲ ਸਮਝ ਲਓ, ਜਦ ਉਹਨਾਂ ਨੇ ਇਹ ਸੇਮ ਉਸੇ ਚੀਜ਼ ਨਾਲ ਸੰਬੰਧਿਤ ਹੈ ਜਿਹੜੀ ਅਕਾਲ ਤਖਤ ਸਾਹਿਬ ਨਾਲ ਸੰਬੰਧਿਤ ਹੈ।
ਨਹੀਂ ਨਹੀਂ, ਉਹ ਤੇ ਇਹ ਤੇ
ਮੈਂ ਉਹ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਤੁਸੀਂ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਉਡੀਕ ਕਰੋ, ਤੁਸੀਂ ਸਾਡੇ ਤੋਂ ਕਿਉਂ ਦੁਬਾਰੇ ਦੁਬਾਰੇ ਉਹ ਗੱਲਾਂ ਕਰ ਰਹੇ ਹੋ ਯਾਰ?
ਜੀ ਨਹੀਂ, ਪਰਮਿੰਦਰ ਜੀ, ਅੱਗੇ ਦੱਸਿਓ, ਜਿਹੜੇ ਨਵੇਂ ਕਾਰਜਕਾਰੀ ਪ੍ਰਧਾਨ ਨੇ ਭੂੰਦੜ ਸਾਹਿਬ, ਉਹਨਾਂ ਦੇ ਨਾਲ ਕੋਈ ਜਿਹੜਾ ਬਰਨਾਲੇ ਤੋਂ ਕੈਂਡੀਡੇਟ ਬਾਰੇ ਕੋਈ ਤੁਹਾਡੀ ਡਿਸਕਸ਼ਨ ਹੋਈ?
ਯਾਰ ਸਾਡਾ ਕੋਈ ਡਿਸਕਸ਼ਨ ਕਰਨ ਦਾ ਮਤਲਬ ਹੀ ਨਹੀਂ।
ਕਿਉਂਕਿ ਤੁਸੀਂ ਜੀ
ਅੱਜ ਤੁਸੀਂ ਮੇਰੀ ਗੱਲ ਸੁਣੋ, ਇਹ ਇਸ ਸੰਬੰਧੀ ਮੈਂ ਨਾ ਤਾਂ ਕੋਈ ਸਿਆਸੀ
ਸਾਹਮਣੇ।
ਜੀ
ਨਾ ਕੋਈ ਹੋਰ ਅੱਜ ਟਿੱਪਣੀ ਨਹੀਂ ਕਰਨਾ ਚਾਹੁੰਦਾ। ਮੈਂ ਆਪਦਾ ਸਪਸ਼ਟੀਕਰਨ ਦੇਖ ਕੇ ਜਿਹੜਾ ਹੈ ਸਿਰਮਸਤਕ ਹੋ ਕੇ ਮੱਥਾ ਟੇਕ ਕੇ ਆਪਦਾ ਜਾਣਾ।
ਰਿਟਨ ਰੂਪ ਦੇ ਵਿੱਚ
ਸੋ ਕੋਈ ਕਿਸੇ ਚੀਜ਼ ਦਾ ਫੈਸਲਾ ਆਉਣ ਦੀ
ਫੈਸਲਾ ਹੋਣਾ।
ਫੈਸਲੇ ਦੀ
ਬੀਬੀ ਜੀ
ਉਡੀਕ ਕਰਾਂਗੇ, ਉਹ ਤਾਂ
ਉਡੀਕ ਰਹੇਗੀ।
ਬੀਬੀ ਬੀਬੀ ਜੀ ਦੀ ਵੀ
ਉਹਦਾ ਜੋ ਫੈਸਲਾ ਹੈ ਜਦ ਤੱਕ ਉਦ ਤੱਕ ਜਿਹੜਾ ਅਸੀਂ ਦੇਖ ਰਹੇ ਹਾਂ ਕੀ ਕਰਨਾ।
ਇੱਕ
ਪਰ ਲੱਗਦਾ ਨਹੀਂ ਸਮਾਂ ਜ਼ਿਆਦਾ ਲੱਗ ਗਿਆ? ਪਹਿਲਾਂ ਵੀ ਇਹ ਕੰਮ ਹੋ ਜਾਣਾ।
ਨਹੀਂ, ਕੋਈ ਸਮਾਂ ਨਹੀਂ ਹੁੰਦਾ ਜੀ, ਬੜਾ ਲੰਬਾ ਸਮਾਂ ਵੀ ਲੱਗ ਜਾਂਦਾ, ਸਾਲ ਵੀ ਲੱਗ ਸਕਦਾ, ਸਾਨੂੰ ਕੀ ਹੈ ਉਹ। ਇਹ ਅਕਾਲ ਤਖਤ ਸਾਹਿਬ ਨੇ ਦੇਖਣਾ ਹੈ, ਭਾਵੇਂ ਸਾਲ ਲਾਉਣ, ਸਾਨੂੰ ਕੋਈ ਇਸ ਗੱਲ ਤੇ ਕੋਈ
ਢੀਂਡਸਾ ਸਾਹਿਬ, ਢੀਂਡਸਾ ਸਾਹਿਬ, ਜਿੱਦਾਂ ਜਿਵੇਂ ਤੁਸੀਂ ਵੀ
ਹੈਲੋ,
ਨਹੀਂ, ਜਿੰਨਾ ਮਰਜ਼ੀ ਚਿਰ ਲਾਉਣ ਉਹ।
ਅੱਜ ਢੀਂਡਸਾ ਸਾਹਿਬ ਤੁਸੀਂ ਵੀ ਆ ਗਏ, ਬੀਬੀ ਜੀ ਵੀ ਆ ਰਹੇ ਨੇ, ਠੰਡਲ ਸਾਹਿਬ ਵੀ ਆ ਗਏ ਨੇ, ਇਸ ਤੋਂ ਬਾਅਦ ਜਿਹੜੇ ਮਲੂਕਾ ਸਾਹਿਬ ਨੇ ਉਹ ਨਹੀਂ, ਸੇਖੋਂ ਸਾਹਿਬ ਜਾਂ ਹੋਰ ਵੀ ਆਗੂ ਜਿਹੜੇ ਅਜੇ, ਜਾਂ ਰਖੜਾ ਸਾਹਿਬ ਬਾਹਰ ਨੇ ਅਜੇ, ਉਹਨਾਂ ਦੇ ਆਉਣ ਦੀ ਕੋਈ ਸੰਭਾਵਨਾ ਦੀ ਗੱਲਬਾਤ ਕੋਈ ਹੋਵੇ?
ਹਾਂਜੀ ਮੈਮ, ਗੁੱਡ ਮਾਰਨਿੰਗ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਦੱਸੋ।
ਯਾਰ ਮੈਨੂੰ ਕੀ ਹੁਣ ਪਤਾ ਉਹਨਾਂ ਬਾਰੇ, ਤਾਂ ਉਹ ਦੱਸ ਸਕਦੇ, ਤੁਸੀਂ ਮੈਥੋਂ ਕਿਉਂ ਪੁੱਛ ਰਹੇ ਹੋ?
ਜੀ
ਠੀਕ ਹੈ, ਨਾਲੇ ਇਹ ਦੇਖੋ ਅੱਜ ਇਹ ਮੌਕਾ ਨਹੀਂ ਹੈ ਕੋਈ ਸਿਆਸੀ ਗੱਲ ਕਰਨ ਦਾ, ਕੋਈ ਹੋਰ ਗੱਲਾਂ ਕਰਨ ਦਾ।
ਹਾਂਜੀ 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 ਜੀ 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 ਜੀ।
ਅੱਜ ਜਿਹੜਾ ਸਿਰਫ ਮੈਂ ਆਪਦੀ ਇੱਕੋ ਹੀ ਪੱਖ ਜਿਹੜਾ ਤੁਹਾਨੂੰ ਦੱਸਤਾ, ਉਹਨੂੰ ਦੁਬਾਰੇ ਦੁਬਾਰੇ ਕਹਾਉਣ ਦਾ ਕੋਈ ਫਾਇਦਾ ਨਹੀਂ ਹੈ।
ਨਹੀਂ।